ਘਰਵਾਲਾ ਕੰਮ ਤੇ ਗਿਆ ਸੀ ਤੇ ਪਿੱਛੋਂ ਘਰ ਦੇ ਵਿੱਚ ਬੰਦੇ ਵੜ ਜਾਂਦੇ ਨੇ। ਤਸਵੀਰਾਂ ਸਾਹਮਣੇ ਆ ਰਹੀਆਂ, ਇੱਕ ਵਾਰ ਤਸਵੀਰਾਂ ਨੂੰ ਵੇਖ ਕੇ ਤੁਹਾਡੇ ਹੋਸ਼ ਜ਼ਰੂਰ ਉੱਡ ਜਾਣਗੇ। ਜੀ ਹਾਂ, ਸਟਾਰ ਐਵਨਿਊ ਇਲਾਕੇ ਦੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ। ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ, ਜਿੱਥੇ ਕਿ ਤਿੰਨ ਨੌਜਵਾਨ ਘਰ ਦੇ ਵਿੱਚ ਵੜ ਜਾਂਦੇ ਨੇ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ। ਵੇਰਕਾ ਦੇ ਸਟਾਰ ਐਵਨਿਊ ਅੰਮ੍ਰਿਤਸਰ ਇਲਾਕੇ ਦੀ ਘਟਨਾ ਦੱਸੀ ਜਾ ਰਹੀ ਹੈ। ਤਿੰਨ ਨਕਾਬਪੋਸ਼ ਲੁਟੇਰੇ ਕਿਸ ਕਦਰ ਘਰ ਦੇ ਵਿੱਚ ਦਾਖਲ ਹੋਏ ਨੇ, ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਘਰ ਦੇ ਵਿੱਚ ਇਕੱਲੀ ਔਰਤ ਹੀ ਮੌਜੂਦ ਸੀ। ਉਸਨੇ ਸਭ ਤੋਂ ਪਹਿਲਾਂ ਘਰ ਦਾ ਦਰਵਾਜ਼ਾ ਲਾ ਲਿਆ। ਛੋਟੇ-ਛੋਟੇ ਬੱਚੇ ਮੌਜੂਦ ਸਨ ਘਰ ਦੇ ਵਿੱਚ। ਦੱਸ ਦਈਏ ਕਿ ਲੁਟੇਰਿਆਂ ਦੇ ਹੱਥ ਦੇ ਵਿੱਚ ਹਥਿਆਰ ਵੀ ਸੀ। ਉਹ ਕਿਸੇ ਤਰ੍ਹਾਂ ਦੀ ਕੋਈ ਵੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਸਨ, ਜਾਨ ਵੀ ਲੈ ਸਕਦੇ ਸਨ। ਮਾਸੂਮ ਬੱਚੇ ਘਰ ਦੇ ਵਿੱਚ ਇਕੱਲੇ। ਔਰਤ ਨੇ ਘਰ ਦੇ ਕਮਰੇ ਬੰਦ ਕਰ ਲਏ ਤੇ ਆਪਣੀ ਜਾਨ ਬਚਾਈ ਹੈ। ਔਰਤ ਦਾ ਦਿਮਾਗ ਕੰਮ ਕਰ ਜਾਂਦਾ ਹੈ, ਫਟਾਫਟ ਉਹ ਘਰ ਦੇ ਕਮਰੇ ਬੰਦ ਕਰਕੇ ਰੌਲਾ ਪਾ ਦਿੰਦੀ ਹੈ। ਉਧਰ ਹੀ ਲੁਟੇਰਿਆਂ ਵੱਲੋਂ ਘਰ ਦੇ ਵਿੱਚ ਅੰਜਾਮ ਦੇਣ ਦੀ ਲੁੱਟ ਦੀ ਘਟਨਾ ਨੂੰ ਬੜੀ ਕੋਸ਼ਿਸ਼ ਕੀਤੀ ਗਈ, ਪਰ ਔਰਤ ਦੀ ਦਲੇਰੀ ਦੇ ਕਾਰਨ ਜਿਸਨੇ ਦਰਵਾਜ਼ਾ ਬੰਦ ਰੱਖਿਆ, ਲੁਟੇਰੇ ਘਰ ਦੇ ਵਿੱਚ ਦਾਖਲ ਨਹੀਂ ਹੋ ਪਾਏ। ਕਾਫੀ ਦਰਵਾਜ਼ਿਆਂ ਦੀ ਭੰਨ ਤੋੜ ਵੀ ਕੀਤੀ ਗਈ, ਔਰਤ ਨੇ ਚੀਕਾਂ ਵੀ ਮਾਰੀਆਂ। ਜੀ ਹਾਂ, ਭੱਜ ਕੇ ਆਪਣੀ ਜਾਨ ਬਚਾਈ। ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਕਿਸ ਕਦਰ ਦਿਨ ਦਿਹਾੜੇ ਇਹ ਖੌਫਨਾਕ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਦੱਸਦੇ ਕਿ ਔਰਤ ਦਾ ਪਤੀ ਜੁਐਲਰੀ ਦਾ ਕੰਮ ਕਰਦਾ, ਸੁਨਿਆਰੇ ਦਾ ਕੰਮ ਕਰਦਾ। ਜਦੋਂ ਘਰ ਦੇ ਵਿੱਚ ਲੁਟੇਰੇ ਵੜੇ, ਉਸ ਦਾ ਪਤੀ ਦੁਕਾਨ ਤੇ ਗਿਆ ਹੋਇਆ ਸੀ। ਉਧਰ ਹੀ ਇਹ ਸੀਸੀਟੀਵੀ ਫੁਟੇਜ ਨਿਕਲ ਕੇ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਹੋਸ਼ ਉੱਡ ਜਾਂਦੇ ਨੇ।
ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ ਨਾਲ ਆਪਣੇ ਦੋ ਬੱਚਿਆਂ ਦੇ, ਹਸਬੰਡ ਉਹਦੇ ਸੁਨਿਆਰਾ ਹੈਗਾ ਜੀ, ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਤਫਾਬਾਦ ਬਟਾਲਾ ਰੋਡ ਤੇ। ਆਪਣੇ ਘਰ ਇਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ।
ਤੇ ਕੀ ਸਾਹਮਣੇ ਆਇਆ ਜੀ ਹੁਣ?
ਹੁਣ ਵੇਖੋ ਜੀ, ਤਫਤੀਸ਼ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਜਾਣੇ ਵੀਡੀਓ ਦੇ ਵਿੱਚ ਆਏ ਆ?
ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ। ਸੀਸੀਟੀਵੀ ਖੰਗਾਲ ਕੇ ਜੋ ਵੀ ਬਣਦੇ ਤੱਥ ਸਾਹਮਣੇ ਲਿਆਂਦੇ ਜਾਣਗੇ।
ਘਟਨਾ ਜੀ, ਮੈਂ ਦੁਕਾਨ ਤੇ ਹੀ, ਮੇਰਾ ਗੋਲਡ ਦਾ ਕੰਮ ਹੈਗਾ ਵਾ, ਮੁਸਤਾਬਾਦ ਦੁਕਾਨ ਮੇਰੀ ਹੈ ਚੀਜ਼ ਦੀ। ਮੈਨੂੰ ਘਰਦਿਆਂ ਦਾ ਫੋਨ ਆਉਂਦਾ ਵਾ, ਮੇਰੀ ਸਿਸਟਰ ਦਾ, ਕਿ ਫੋਨ ਦੇ ਵਿੱਚ ਚੀਜ਼ ਝਾੜਾ ਪੈਣ ਦਾ, ਘਰ ਜਾ ਕੇ ਵੇਖੋ। ਮੈਂ ਉਸੇ ਵੇਲੇ ਦੁਕਾਨ ਛੱਡ ਕੇ ਤੇ ਘਰ ਆਉਂਦਾ ਵਾਂ ਤੇ ਘਰ ਆਉਂਦਾ ਵੇਖਦਾ ਵਾਂ ਸਾਰਾ ਲਾਗੇ ਲਾਗੇ ਗੁਆਂਢ ਇਕੱਠਾ ਹੋਇਆ ਚੀਜ਼ ਦਾ। ਜਦੋਂ ਮੈਂ ਘਰਦਿਆਂ ਨੂੰ ਪੁੱਛਦਾ ਵਾਂ ਕੀ ਗੱਲ ਹੋਈ ਆ ਚੀਜ਼ ਦੀ, ਤੇ ਘਰਦਿਆਂ ਨੇ ਦੱਸਿਆ ਕਿ ਕੰਧ ਟੱਪ ਕੇ ਤਿੰਨ ਮੁੰਡੇ ਸੀ, ਮੂੰਹ ਮਾਂ ਲਪੇਟਿਆ ਸੀ ਸਾਰਾ। ਤੇ ਬਾਅਦ ਚੋਂ ਪਹਿਲੇ ਦਰਵਾਜ਼ਾ ਇਹਨਾਂ ਨੇ ਤੋੜਤਾ, ਦੂਸਰੇ ਬੜੀ ਮੁਸ਼ਕਿਲ ਕੀਤੀ ਅੰਦਰ ਵੜਨ ਦੀ, ਪਰ ਘਰਦਿਆਂ ਮੇਰੇ ਨੇ ਅੰਦਰ ਨਹੀਂ ਵੜਨ ਦਿੱਤਾ ਚੀਜ਼ ਦਾ ਤੇ ਦਰਵਾਜ਼ਾ ਚਟਕਣੀ ਮਾਰਤੀ ਚੀਜ਼ ਦੀ। ਇੱਕ ਦੇ ਮੇਰੇ ਪੈਂਟ ਵਿੱਚ ਕੋਈ ਹਥਿਆਰ ਸੀ ਇਹਨਾਂ ਦੇ, ਜਿਹੜਾ ਮਾੜਾ ਜਿਹਾ ਵੇਖਿਆ ਗਿਆ ਚੀਜ਼ ਦਾ, ਪਤਾ ਨਹੀਂ ਕੀ ਚੀਜ਼ ਸੀ, ਵੈਪਨ ਸੀ ਕੀ ਹਥਿਆਰ ਸੀ। ਤੇ ਬਾਅਦ ਚ ਅਸੀਂ ਐਸਐਸਓ ਸਾਹਿਬ 4:30 ਵਜੇ ਅਸੀਂ ਗਏ ਆ ਰਿਪੋਰਟ ਲਿਖਾਉਣ ਤੇ ਐਸਐਸਓ ਨਾਲ ਗੱਲ ਕੀਤੀ। ਐਸਐਸਓ ਨੇ ਸੰਦੀਪ ਸ਼ਰਮਾ ਨੂੰ ਕਹਿ ਦਿੱਤਾ ਚੀਜ਼ ਦਾ, ਮਾੜਾ ਜਿਹਾ ਮੌਕਾ ਵੇਖ ਕੇ ਚਲ ਗਏ ਆ ਚੱਲ ਗਏ ਤੇ ਬਾਅਦ ਚੋਂ ਫਿਰ SHO ਨੂੰ ਅਸੀਂ ਕਿਹਾ ਕਿ 8 ਵਜੇ ਕੀ ਕਾਪੀ ਦੇ ਦਿਓ FIR ਦੀ ਜੀ। ਉਹ ਕਹਿੰਦੇ ਗਸ਼ਤ ਤੇ ਗਏ ਹੈਗੇ ਜੀ। ਦੇਖੋ, ਗਸ਼ਤ ਜ਼ਰੂਰੀ ਆ ਕਿ ਆਹ ਚੀਜ਼ ਜ਼ਰੂਰੀ ਹੈ? ਪਹਿਲਾਂ ਸਾਨੂੰ ਇਹੋ ਚਾਹੀਦਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ?
ਮੰਗ ਇਹੋ ਕਰਦੇ ਹਾਂ ਕਮਿਸ਼ਨਰ ਵਾਲੀ ਸਾਹਿਬ ਜੀ ਕਰਕੇ, ਭਗਵੰਤ ਮਾਨ ਕਰਕੇ ਕਿ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਮੈਂ ਇਹੋ ਕਹਿੰਦਾ ਕਿ ਲਾਗੇ ਸਾਡੇ ਕੋਈ ਨਹੀਂ ਹੈਗਾ, ਮੈਨੂੰ ਵੈਪਨ ਵੀ ਅਪਲਾਈ ਕੀਤਾ ਦਿੱਤਾ ਜਾਵੇ ਇਹ ਚੀਜ਼ ਦਾ।
ਤੁਸੀਂ ਅਪਲਾਈ ਕੀਤਾ ਪਹਿਲਾਂ ਜੀ ਵੈਪਨ?
ਨਹੀਂ, ਮੈਂ ਕੋਈ ਅਪਲਾਈ ਨਹੀਂ ਕੀਤਾ ਭਾਜੀ।
ਕਿਸੇ ਨਾਲ ਤੁਹਾਡੀ ਦੁਸ਼ਮਣੀ ਹੋਵੇ ਪਹਿਲਾਂ?
ਨਹੀਂ, ਕੋਈ ਦੁਸ਼ਮਣੀ ਜੀ ਨਹੀਂ।
ਕਾਰੋਬਾਰ ਕੀ ਹੈ ਜੀ ਆਪਣਾ?
ਮੇਰਾ ਸੋਨੇ ਵਾਲੇ ਦਾ ਕੰਮ ਹੈਗਾ ਜੀ, ਮੁਸਤਾਬਾ ਦੁਕਾਨ ਹੈਗੀ ਆ।
ਕਿੰਨੇ ਸੀਸੀਟੀਵੀ ਕੈਮਰੇ ਲੱਗੇ ਆ?
ਚਾਰ ਲੱਗੇ ਜੀ ਭਾਈ ਕੈਮਰੇ।
ਸਾਰੀ ਰਿਕਾਰਡਿੰਗ ਹੋਈ ਹੈ ਜੋ ਘਟਨਾ ਵਾਪਰੀ?
ਹਾਂਜੀ, ਸਾਰੀ ਰਿਕਾਰਡਿੰਗ ਹੋਈ ਹੈ।